ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Khiwa chahal, Khiwa chahal channel ਤੇ ਤੁਹਾਡਾ ਸਵਾਗਤ ਕਰਦੇ ਆਂਗੇ। ਤੇ ਅੱਜ ਹੈਗੀ ਵਿਸਾਖੀ, ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਚੱਲੇ ਆਂਗੇ ਗੁਰੂ ਘਰ ਸਾਹਿਬ। ਗੁਰੂ ਘਰ ਸਾਹਿਬ ਦਾ ਵਲੌਗ ਨਹੀਂ ਪਾ ਰਿਹਾ, ਉੱਥੇ ਕੁਛ ਅਸੀਂ ਵੱਖਰਾ ਕਰ ਰਹੇ ਹਾਂਗੇ, ਲੰਗਰ ਲਾ ਰਹੇ ਹਾਂਗੇ, ਤਾਂ ਕਰਕੇ ਵਲੌਗ ਪਾ ਰਹੇ ਹਾਂ। ਬਾਕੀ ਤੁਹਾਨੂੰ ਉੱਥੇ ਨਾਲ ਦੀ ਨਾਲ ਦਿਖਾਉਣੇ ਆਂਗੇ। ਹਾਂਜੀ, ਅਸੀਂ ਗੁਰੂ ਘਰ ਆ ਗਏ ਸੀ ਤੇ ਅੱਜ ਪਹਿਲਾਂ ਮਦਾਨੇ ਭੁਜੀਏ ਦਾ ਲੰਗਰ ਲਾਉਣਾ ਗਾ, ਕਮੇਟੀ ਵੱਲੋਂ ਲਾਇਆ ਗਿਆ ਤਾਂ ਕਰਕੇ। ਤੇ ਫਿਰ ਇਹ ਤੋਂ ਬਾਅਦ ਜਿਹੜਾ ਮੇਨ ਲੰਗਰ ਲਾਇਆ, ਸਾਰੇ ਪਿੰਡ ਸੰਗਤ ਨੇ ਲਾਇਆ ਗਾ। ਖੀਵਾ ਖੁਰਦ ਦੀ ਸਾਰੀ ਸੰਗਤ ਵੱਲੋਂ ਹੀ ਆ, ਪੌਦਿਆਂ ਦਾ ਲੰਗਰ ਹੈਗਾ ਜਿਹੜਾ। ਤੇ ਉਸ ਤੋਂ ਬਾਅਦ ਬਸ ਉਹਦੇ ਕਰਕੇ ਮੇਨ ਵਲੌਗ ਬਣਾਇਆ ਗਾ, ਕਿਉਂਕਿ ਗੁਰਦੁਆਰੇ ਤਾਂ ਰੋਜ਼ ਇੰਨੇ ਸੇਵਾ ਵੀ ਸਾਰੇ ਕਰਾਉਂਦੀ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੁੰਦੀ ਹੈ ਨਾ, ਤਾਂ ਕਰਕੇ ਅਸੀਂ ਮੇਨ ਵਲੌਗ ਬਣਾ ਰਹੇ ਹਾਂਗੇ। ਜਿਹੜਾ ਪੌਦਿਆਂ ਦਾ ਲੰਗਰ ਅਸੀਂ ਲਾ ਰਹੇ ਹਾਂ ਸਪੈਸ਼ਲ। ਸੈਬੀ ਸੇਵਾ ਕਰੀ ਜਾਂਦਾ ਪੂਰੀ। ਹਾਂਜੀ, ਗੁਰੂ ਘਰ ਦੇ ਵਿੱਚ ਜਿਹੜਾ ਅੱਜ ਲੰਗਰ ਲਾਇਆ ਗਿਆ ਹੈਗਾ, ਉਹ ਪੌਦਿਆਂ ਦਾ ਲੰਗਰ ਲਾਇਆ ਗਿਆ ਹੈਗਾ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ। ਇਹ ਪੌਦੇ ਜਿਹੜੇ ਆ ਸੰਗਤਾਂ ਨੂੰ ਵੰਡੇ ਜਾ ਰਹੇ ਨੇਗੇ। ਤੇ ਬਾਕੀ ਜੇ ਕਿਸੇ ਨੇ ਪਿੰਡ ਵਾਲਿਆਂ ਨੇ ਜਾਂ ਲੈ ਕੇ ਜਾਣੇ ਹੋਣ ਪੌਦੇ ਤਾਂ ਗੁਰਦੁਆਰਾ ਸਾਹਿਬ ਆ ਕੇ ਲੈ ਜਿਓ, ਉਰੇ ਪੌਦੇ ਪਏ ਨੇਗੇ।
ਨਾਲ ਹੀ ਕੱਢੀ ਪਈ ਆ ਬਾਹਰ।
ਜਿੰਨੇ ਲੱਗ ਜਾਣ। ਆ ਜਾ ਪੁੱਤ, ਲੈ ਲੈ ਕੋਈ। ਫੁੱਲਾਂ ਵਾਲਾ। ਅਮਰੂਦ ਲਾਉਣਾ ਕੋਈ ਅਮਰੂਦ?
ਲੈ, ਲਾ ਦਾਂਗੇ।
ਆ ਜਾ ਫਿਰ। ਫਲਾਂ ਹੀ ਹੈ। ਹਲੋ ਜੀ।
ਆਹ ਕਾਹਦਾ ਓਏ?
ਕਿਹੜਾ? ਮੈਂ ਵੀ ਪਹਿਲਾਂ ਲਾਏ ਸੀਗੇ ਉਦੋਂ।
ਵੀ ਜਿੰਨਾ ਤੇਲ ਵਿੱਚ ਤੇਲ ਪਾ ਦਾਂਗੇ ਆਪਾਂ, ਅਸੀਂ ਪਾ ਦਾਂਗੇ, ਵੀ ਤੂੰ ਵੈਨ ਲੈ ਜਾਓ, ਉਹਨੂੰ ਵੈਨ ਵਾਲੇ ਨੂੰ ਫੋਨ ਕਰ ਦਿਓ, ਸੌਖੇ ਵਗ ਜਾਓ।
ਹਾਂ, ਇਹ ਵੀ ਠੀਕ ਹੈ।
ਬਾਕੀ ਜੇ ਆਪਣੇ ਪਿੰਡ ਵਾਲਿਆਂ ਨੇ ਭਾਈ ਬੂਟੇ ਲੈ ਕੇ ਜਾਣੇ ਹੈਗੇ ਤਾਂ ਗੁਰੂ ਘਰ ਜਿਹੜਾ ਲੰਗਰ ਲੱਗਿਆ ਹੋਇਆ ਹੈਗਾ ਪੌਦਿਆਂ ਦਾ, ਤੇ ਬੂਟੇ ਲੈ ਜਾਇਓ ਉਰੋਂ ਆ ਕੇ, ਹਨਾ।
ਆਇਆ ਗੁਰੇ।
ਪੌਦਿਆਂ ਦਾ ਲੰਗਰ ਲਾਇਆ ਹੋਇਆ ਉਰੇ ਸਾਡਾ।
ਲਾ ਬੂਟਾ ਕੋਈ।
ਸਾਰੀ ਸਮੂਹ ਸੰਗਤ ਵੱਲੋਂ ਲੰਗਰ ਲੱਗਿਆ ਹੋਇਆ ਹੈਗਾ ਗੁਰਦੁਆਰਾ ਕਮੇਟੀ ਵੱਲੋਂ।
ਪਤਾ ਨਹੀਂ ਇਹਨਾਂ ਦਾ ਹੁਣ, ਇਹਨਾਂ ਨੂੰ ਤਰਸੇਮ ਨੂੰ ਪੁੱਛ।
ਤੇ
ਜਾਨੇ ਆ ਬਸ।
ਚਾਚਾ, ਬੋਲਣਾ ਕੁਛ?
ਬਸ ਮੈਂ ਤਾਂ ਕੀ ਬੋਲਾਂ।
ਜਾਨੇ ਆ ਜੀ।
ਹਾਂਜੀ, ਧੰਨਵਾਦ ਜੀ। ਤੇ ਵੱਧ ਤੋਂ ਵੱਧ ਜੇ ਇਹੋ ਜਿਹੇ ਲੰਗਰ ਲੱਗਣ ਤਾਂ ਹੀ ਆਪਣੇ ਹਨਾ ਆਕਸੀਜਨ ਵਧੂਗੀ ਨਾ, ਜਿਹੜਾ ਆਪਣੇ ਆਪ ਦਰਖਤ ਜੇ ਵੱਧ ਤੋਂ ਵੱਧ ਵੱਢ ਰਹੇ ਹੈਗੇ ਜਿੰਨੇ ਵੀ ਹਨਾ।
ਵਧੀਆ ਫੁੱਲਾਂ ਵਾਲਾ।
ਤੇ ਕੁਦਰਤ ਨੂੰ ਵੀ ਫੇਰ ਹੀ ਪਿਆਰ ਹੋਊਗਾ ਜੇ ਆਪਾਂ ਕੁਦਰਤ ਲਈ ਕੁਝ ਕਰਾਂਗੇ ਹਨਾ।
ਆ ਬਹੁਤ ਵਧੀਆ ਇਹਨੂੰ। ਦੇਵਾਂ ਬੂਟਾ ਕੋਈ?
ਬਲਿਹਾਰੀ ਕੁਦਰਤ ਵਸਿਆ ਸ਼ਬਦ ਵੀ ਹੁੰਦਾ ਗੁਰਬਾਣੀ 'ਚ। ਤੇ ਅੱਜ ਕਿਉਂਕਿ ਜਿੰਨਾ ਆਪਾਂ ਬੂਟੇ ਲਾਵਾਂਗੇ ਫੇਰ ਹੀ ਆਪਾਂ ਨੂੰ ਫਾਇਦਾ ਹੈ, ਫੇਰ ਹੀ ਲੋਕਾਂ ਨੂੰ ਫਾਇਦਾ, ਫੇਰ ਹੀ ਜਾਨਵਰਾਂ ਨੂੰ, ਹਰ ਇੱਕ ਚੀਜ਼ ਨੂੰ ਫੇਰ ਹੀ ਫਾਇਦਾ ਹੈ ਨਾ। ਤੇ ਧੰਨਵਾਦ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। Thank you.